ਚੀਨਾ ਸਰਪੰਚ ਚੀਨਾ ਸਰਪੰਚ ਚੀਨਾ ਸਰਪੰਚ ਸੰਦੀਪ
ਅਮਰ ਰਹੇ। ਅਮਰ ਰਹੇ। ਅਮਰ ਰਹੇ।
ਸੰਦੀਪ ਚੀਨਾ
ਕੁਮਾਰ ਚੀਨਾ
ਅਮਰ ਰਹੇ।
ਸੰਦੀਪ ਕੁਮਾਰ ਚੀਨਾ ਅਮਰ ਹੈ,
ਅਮਰ ਹੈ, ਅਮਰ ਹੈ।
ਸੰਦੀਪ ਕੁਮਾਰ ਚੀਨਾ ਅਮਰ ਹੈ,
ਅਮਰ ਹੈ, ਅਮਰ ਹੈ।
ਸੰਦੀਪ ਚੀਨਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸੰਦੀਪ ਚੀਨਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸੰਦੀਪ ਚੀਨਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸੰਦੀਪ ਚੀਨਾ ਅਮਰ ਹੈ, ਸੰਦੀਪ ਚੀਨਾ ਅਮਰ ਹੈ, ਸੰਦੀਪ ਚੀਨਾ ਅਮਰ ਹੈ, ਸੰਦੀਪ ਚੀਨਾ ਤੇਰੀ ਸੋਚ ਤੇ ਸੰਦੀਪ ਚੀਨਾ ਤੇਰੀ ਸੋਚ ਤੇ।
ਅਮਰ ਹੈ, ਅਮਰ ਹੈ। ਅਮਰ ਹੈ, ਅਮਰ ਹੈ। ਅਮਰ ਹੈ, ਅਮਰ ਹੈ। ਪਹਿਰਾ ਦਿਆਂਗੇ ਠੋਕ ਕੇ। ਪਹਿਰਾ ਦਿਆਂਗੇ ਠੋਕ ਕੇ।
ਸਾਡਾ ਵੀਰ ਸਰਪੰਚ ਸੰਦੀਪ ਚੀਨਾ ਜੀ, ਜਿਸ ਦੇ ਅੱਜ ਸੱਤਵਾਂ ਦਿਨ ਹੋ ਗਿਆ ਜਿਸ ਦੀ ਜਿਹੜੀ ਗੋਲੀਆਂ ਲੱਗਣ ਦੇ ਨਾਲ ਮੌਤ ਹੋ ਗਈ। ਉਸ ਤੋਂ ਬਾਅਦ ਸਾਰੇ ਬੀਐਸਪੀ ਦੇ ਆਗੂ ਸਾਹਿਬਾਨ, ਹਰ ਇੱਕ ਜਥੇਬੰਦੀ ਦੇ ਆਗੂ ਸਾਹਿਬਾਨ, ਸਾਰੇ ਮੋਤਬਾਰ ਸਾਥੀ ਜਿਹੜੇ ਜਿਹੜਾ ਪਿਆਰ ਕਰਦੇ ਸੀ, ਹਰ ਪੋਲੀਟੀਕਲ ਪਾਰਟੀ ਦੇ ਸਾਥੀ ਜਿਹੜੇ ਧਰਨੇ ਤੇ ਬੈਠੇ ਲਗਾਤਾਰ ਜਿਹੜਾ ਛੇ ਦਿਨ ਤੋਂ ਧਰਨਾ ਜਿਹੜਾ ਸੜਕ ਅੱਡੇ 'ਚ ਲੱਗਾ ਸੀ। ਉਸ ਤੋਂ ਬਾਅਦ ਜਿਹੜਾ ਸਾਥੀ ਜਿਹੜੇ ਉਹਨਾਂ ਨੇ ਗੋਲੀ ਚਲਾਈ ਸੀ, ਉਹ ਰਾਤ ਜਿਹੜਾ ਉਹ ਫੜ ਹੋ ਗਏ। ਫੜਨ ਤੋਂ ਬਾਅਦ ਅੱਜ ਜਿਹੜੇ ਆ ਚੀਨੇ ਭਰਾ ਦਾ ਜਿਹੜਾ ਪੋਸਟਮਾਰਟਮ ਵੀ ਹੋ ਰਿਹਾ। ਸੋ ਜਿਹੜਾ ਸੰਸਕਾਰ ਆ ਉਹ ਜਿਹੜਾ ਬਾਰਾਂ ਤਰੀਕ ਨੂੰ ਜਿਹੜਾ ਆ ਉਹਨਾਂ ਦੇ ਜੱਦੀ ਪਿੰਡ ਉੱਥੇ ਜਿਹੜਾ ਰੱਖਿਆ ਗਿਆ ਡਡਿਆਣੇ ਵਿੱਚ। ਸੋ ਸਾਰਿਆਂ ਨੂੰ ਅਪੀਲ ਹੈ ਵੀ ਸਾਰੇ ਸਾਥੀ, ਸਾਰਾ ਸਮੁੱਚਾ ਸਮਾਜ, ਜਥੇਬੰਦੀਆਂ ਜਿਹੜੀਆਂ ਬਾਰਾਂ ਤਰੀਕ ਨੂੰ ਉਹਨਾਂ ਦੇ ਪਿੰਡ ਜਿਹੜਾ ਪਹੁੰਚਣ, ਤਾਂ ਜੋ ਆਪਾਂ ਉਹਨੂੰ ਸੱਚੀ ਸ਼ਰਧਾਂਜਲੀ ਦੇ ਸਕੀਏ ਅਤੇ ਉਹਦੀ ਯਾਦ ਵਿੱਚ, ਆਪਣੇ ਭਰਾ ਦੀ ਯਾਦ ਵਿੱਚ ਆਪਾਂ ਜਿਹੜਾ ਉੱਥੇ ਜਿਹੜਾ ਉਹਦਾ ਸਟੈਚੂ ਵੀ ਲਾਇਆ ਜਾਊਗਾ ਤੇ ਸੜਕ ਅੱਡੇ ਦਾ ਨਾਮ ਵੀ ਜਿਹੜਾ ਆ ਸਾਡੇ ਭਰਾ ਸਰਪੰਚ ਸੰਦੀਪ ਚੀਨੇ ਦੇ ਨਾਂ ਤੇ ਰੱਖਿਆ ਜਾਊਗਾ। ਸੋ ਉਹਨਾਂ ਨੂੰ ਆਪਾਂ ਸ਼ਹੀਦੀ ਦਾ ਦਰਜਾ ਦੇਣ ਵਾਸਤੇ ਵੀ ਸਾਰੇ ਸਮੁੱਚੇ ਸਮਾਜ ਨੂੰ, ਸੰਤ ਸਮਾਜ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਆਪਣੇ ਭਰਾ ਨੂੰ ਸ਼ਰਧਾਂਜਲੀ ਸਾਡੀ ਇਹੀ ਆ ਵੀ ਆਪਾਂ ਨੂੰ ਸ਼ਹੀਦੀ ਦਾ ਦਰਜਾ ਦੇ ਸਕੀਏ। ਸੋ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।